ਹੁਣ ਜਿੰਨੇ ਵੀ ਅਸੀਂ ਚਾਹੋਣੇ ਆ ਕਿ ਬੀਬੀਆਂ ਸਿਆਸਤ ਵਿੱਚ ਆਉਣ ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ ਮਿਨਿਸਪਲ ਕਮੇਟੀਾਂ ਦੀ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ 50% ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ 33% ਸੀਟਾਂ ਬੀਬੀਆਂ ਵਾਸਤੇ ਐਮਐਲਏ ਵਾਸਤੇ ਤੇ ਆਪਣੇ ਆਪੀ ਵਾਸਤੇ ਰੱਖੀਆਂ ਜਾਣਗੀਆਂ ਅਸੀਂ ਵਾਅਦਾ ਕਰਦੇ ਹਾਂ ਜਦੋਂ ਆਪਣੀ ਸਰਕਾਰ ਆਈ 50% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਚ ਬੀਬੀਆਂ ਵਾਸਤੇ ਕੀਤੀਆਂ ਜਾਂਦੀ। ਜੇ ਤੁਸੀਂ ਪੰਜਾਬ ਦਾ ਇਤਿਹਾਸ ਦੇਖੋ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਕੌਮ ਦੀ ਬੰਦੀ ਕੋਈ ਇੱਕ ਪਾਰਟੀ ਨਮੈਂਦਾ ਪਾਰਟੀ ਹੈ। ਐਸ ਸੂਬੇ ਵਿੱਚ ਦੁਨੀਆਂ ਦੂਜੀਆਂ ਵਿਰੋਧੀ ਪਾਰਟੀਆਂ ਸਾਰੀ ਦਿੱਲੀ ਦੀ ਹੁਕਮਰਾਨਾਂ ਦੀਆਂ ਪਾਰਟੀਆਂ ਹੈ। ਜਿਨ੍ਹਾਂ ਨੂੰ 50 ਪ੍ਰਤੀ ਗਰੀਬ ਪ੍ਰਤੀ ਤੇ ਪੰਜਾਬ ਦੀਆਂ ਮੁਸ਼ਕਲਾਂ ਪ੍ਰਤੀ ਕੋਈ ਪਤਾ ਨਹੀਂ ਤੁਸੀਂ ਸਾਰੇ ਜਾਣਦੇ ਹੋ ਆਪਣੀ ਗਰੀਬ ਪਰਿਵਾਰਾਂ ਨੂੰ ਬੀਬੀਆਂ ਨੂੰ ਜੇ ਸਹੂਲਤਾਂ ਦਿੱਤੀਆਂ ਮਿਲੀਆਂ ਸ਼ੁਰੂ ਹੋਈਆਂ ਉਹ ਸਾਰੀਆਂ ਸਹੂਲਤਾਂ ਬਾਪੂ ਬਾਦਲ ਦੀ ਸਰਕਾਰਾਂ ਦੇ ਦੌਰਾਨ ਹੀ ਹੋਇਆ ਤੁਸੀਂ ਜਾਣਦੇ ਹੋ ਬਾਪੂ ਬਾਦਲ ਕਿੰਨੇ ਸਾਲ ਤੋਂ ਇਸ ਇਲਾਕੇ ਦੇ ਤੇ ਸੂਬੇ ਦੀ ਸੇਵਾ ਕਰਦੇ ਰਹੇ ਅੱਜ ਉਹ ਆਪਣੇ ਵਿੱਚ ਨਹੀਂ ਪਰ ਅੱਜ ਆਪਾਂ ਨੂੰ ਸਾਰਾ ਯਾਦ ਆਉਂਦਾ ਹੈ ਕਿ ਕਿਵੇਂ ਬਾਪੂ ਬਾਦਲ ਘਰਾਂ ਚ ਆ ਕੇ ਬੀਬੀਆਂ ਨੂੰ ਮਾਤਾਂ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਹੁੰਦੇ ਸੀ ਉਹਨਾਂ ਦੀਆਂ ਮੁਸ਼ਕਲਾਂ ਸਮਝ ਕੇ ਹੀ ਉਹਨਾਂ ਨੇ ਦੇਖਿਆ ਕਿ ਗਰੀਬ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਏ ਜੇ ਜਦੋਂ ਬਾਪੂ ਬਾਦਲ ਮੁੱਖ ਮੰਤਰੀ ਬਣੇ ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ ਨੀਲੇ ਕਾੜ ਬਣਾਏ ਬਾਪੂ ਬਾਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ ਬਾਪੂ ਬਾਦਲ ਨੇ ਜਿਹੜੇ ਅਸੀ ਬੱਚੇ ਹੈ ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ ਤੇ ਬਾਪੂ ਬਾਦਲ ਨੇ ਨਰਸਰੀ ਤੋਂ ਲੈ ਕੇ ਕਾਲਜ ਤੱਕ ਬੀਬੀਆਂ ਦੀ ਪੜ੍ਹਾਈ ਮੁਫਤ ਕੀਤੀ ਬਾਪੂ ਬਾਦਲ ਤਾਂ ਜਦੋਂ ਚਾਹੁੰਦੇ ਸੀ ਕਿ ਜਦੋਂ ਮੇਰੀਆਂ ਬੀਬੀਆਂ ਬੱਚੀਆਂ 10ਵੀਂ 11ਵੀਂ 12ਵੀਂ ਜਾਣ ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ ਨਾ ਹੋਏ ਸਾਈਕਲ ਵੀ ਦੇਣੇ ਸ਼ੁਰੂ ਕੀਤੇ ਬਾਪੂ ਬਾਦਲ ਦੇ ਟਾਈਮ ਤੁਸੀਂ ਜਾਣਦੇ ਹੋ ਜਿਹੜੀਆਂ ਨੌਕਰੀਆਂ ਸੀ ਉਹਦੇ ਵੱਧ ਤੋਂ ਵੱਧ ਬੱਚਿਆਂ ਨੂੰ ਹੀ ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ ਆ ਜਿਹੜੇ ਬਾਪੂ ਬਾਦਲ ਦੇ ਜਿੰਨੇ ਫੈਸਲੇ ਸੀ ਜਦੋਂ ਕਾਂਗਰਸ ਦੀ ਸਰਕਾਰ ਆਈ ਤੇ ਹੁਣ ਝਾੜੂ ਵਾਲੇ ਆਏ ਇਹਨਾਂ ਨੇ ਸਾਰਾ ਕੁਝ ਹੀ ਬੰਦ ਕਰ ਦਿੱਤਾ ਆ ਜਿਹੜੇ ਪੁਲਿਸ ਮੈਲਕ ਵਿੱਚ ਤੁਸੀਂ ਬੀਬੀਆਂ ਦੇਖਦੇ ਹੋ ਪਹਿਲੇ ਪੰਜਾਬ ਪੁਲਿਸ ਵਿੱਚ ਬੀਬੀਆਂ ਨਹੀਂ ਹੁੰਦੀਆਂ ਸੀ ਆ ਬੀਬੀਆਂ ਨੂੰ ਪੁਲਿਸ ਭਰਤੀ ਕੀਤਾ ਬਾਪੂ ਬਾਦਲ ਨੇ ਕੀਤਾ ਇੱਕ ਮਾਈ ਭਾਗੋ ਜੀ ਦੇ ਨਾਂ ਤੇ ਇੱਕ ਫੌਜ ਦੀ ਬਹੁਤ ਵਧੀਆ ਅਕੈਡਮੀ ਬਣਾਈ ਗਈ ਹੈ। ਮਹੱਲੀ ਵਿੱਚ ਜਿੱਥੇ ਬੀਬੀਆਂ ਨੂੰ ਫੌਜ ਵਿੱਚ ਭੱਤੀ ਕਰਨ ਵਾਸਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਖਾਸ ਕਾਲਜ ਬੀਬੀਆਂ ਵਾਸਤੇ ਖੋਲੇ ਗਏ। ਖਾਸ ਪੁਲਿਸ ਸਟੇਸ਼ਨ ਬੀਬੀਆਂ ਵਾਸਤੇ ਖੋਲੇ ਗਏ ਕਿ ਬੀਬੀਆਂ ਨੂੰ ਆਮ ਪੁਲਿਸ ਸਟੇਸ਼ਨ ਜਾਣ ਦੀ ਲੋੜ ਨਾ ਪਵੇ। ਤੁਸੀਂ ਜਾਣਦੇ ਹੋ ਬਾਪੂ ਬਾਦਲ ਦੇ ਸਮੇਂ ਕਿਵੇਂ ਤੁਹਾਡੇ ਪਿੰਡਾਂ 'ਚ ਤਰੱਕੀ ਹੋਈ ਆਲਾਕਾ ਜਾਣਦਾ ਕਿਵੇਂ ਇੱਕ ਸ਼ੇਮ ਹੁੰਦੀ ਸੀ ਆ ਜਿਹੜੇ ਤੁਹਾਡੇ ਆਪਣੇ ਪਿੰਡਾਂ ਵਿੱਚ ਸਕੂਲ ਬਣਾਏ ਆ ਹਸਪਤਾਲ ਬਣਾਏ ਆ ਡਿਸਪੈਂਸਰੀਆਂ ਬਣਾਈਆਂ ਕੱਸੀਆਂ ਬਣਾਈਆਂ ਖਾਲੇ ਬਣਾਏ ਆ ਗਲੀਆਂ ਨਾਲੀਆਂ ਬਣਾਈਆਂ ਇਹ ਸਾਰੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਬਾਪੂ ਬਾਦਲ ਤਾਂ ਘਰ ਰਿਪੇਅਰ ਕਰਨ ਵਾਸਤੇ ਪੈਸੇ ਦਿੱਤੇ ਹੁੰਦੇ ਸੀ ਪਰ ਤੁਸੀਂ ਦੇਖਿਆ ਜਦੋਂ ਬਾਪੂ ਬਾਦਲ ਦੀ ਸਰਕਾਰ ਗਈ ਪਿਛਲੇ 7 ਸਾਲਾਂ ਤੋਂ ਤਬਾਈ ਆ ਗਈ ਪੰਜਾਬ 'ਚ ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ ਕੁਛ ਨਹੀਂ ਕੀਤਾ 5 ਸਾਲ ਬਰਬਾਦ ਕਰ ਦਿੱਤੇ ਫਿਰ ਝਾੜੂ ਵਾਲੇ ਆਏ ਆ ਡਰਾਮੇ ਬਾਜਾਏ ਐਨਾ ਝੂਠ ਬੋਲ ਲਿਆ ਐਡੇ ਵੱਡੇ ਗੱਲਾਂ ਮਾਰੇ ਵਾਦੇ ਗੀਤੇ ਪਰ ਉਹਨਾਂ ਦੇ ਮਨ ਛੇਤਾਨੀ ਸੀ ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ ਕੋਈ 50% ਪਿਆਰ ਨਹੀਂ ਸੀ ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਹੀ ਸ਼ਿਕਾਰ ਹੋ ਗਏ ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ 1000 ਰੁਪਏ ਦੇਵਾਂਗੇ ਹਰ ਮਹੀਨੇ 2500 ਕਰ ਦਾਂਗੇ ਪੈਨਸ਼ਨ ਆਟਾ ਦਾ ਦੁੱਗਣਾ ਕਰ ਦਾਂਗੇ ਅਸੀਂ ਬੜਾ ਕੁਝ ਕਿਹਾ ਉਦੋਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਕਿਉਂਕਿ ਇਹ ਸਾਰਾ ਝੂਠ ਬੋਲਦੇ ਐ ਇਹਨਾਂ ਦਾ ਪਿਛੋਕੜ ਝੂਠਾਂ ਦਾ ਆ ਪੰਜਾਬ ਤੋਂ ਬਾਹਰ ਦੇ ਐ ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ ਕਿਸਾਨ ਦੀ ਮਜ਼ਦੂਰ ਦੀ ਸਮੱਸਿਆ ਨਹੀਂ ਪਤਾ ਪਰ ਉਦੋਂ ਮਾਹੌਲ ਹੀ ਅਜਾ ਬਣ ਗਿਆ ਲੋਕੀ ਸਮਝੇ ਪਤਾ ਨਹੀਂ ਕਿਆ ਜਾਂ ਬਦਲਾ ਕਿ ਅਸੀਂ ਬਦਲਾ ਲੈ ਕੇ ਆਉਂਗੇ ਬਦਲਾ ਕੀ ਲਿਆਉਣਾ ਸੀ ਕਿ ਤਪਾਈ ਲੈਂਦੀ ਅੱਜ ਥੋਡੇ ਨੀਲੇ ਕਾਟ ਕਰਤੇ ਕਿ ਨਹੀਂ ਕਟੇ ਕ ਦੱਸੋ ਥੋਡੇ ਦਾਲਾਂ ਜਿਹੜੇ ਬਾਪੂ ਦਿੰਦਾ ਹੁੰਦਾ ਸੀ ਨਹੀਂ ਹੁਣ ਮਿਲਦੀਆਂ ਪੈਨਸ਼ਨਾਂ ਕੱਟਤੀਆਂ ਸ਼ਗਨ ਤਹੇ ਤੱਕ ਆਈ ਨਹੀਂ ਜਿਹੜੇ ਹਸਪਤਲ ਸੀ ਉੱਥੇ ਹੁਣ ਡਾਕਟਰ ਵੀ ਹੈ ਨਹੀਂ ਆ ਜਿਹੜੇ ਕਹਿੰਦੇ ਐ ਕਿ ਅਸੀਂ 600 ਯੂਨਿਟ ਗਰੀਬ ਜਨਤਾ ਦੇ ਅਸੀਂ ਮੁਫਤ ਦਿੰਦੇ ਆ ਪਹਿਲੀ ਗੱਲ 400 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ ਤੇ ਹੁਣ ਮੁਕਤ ਕੀ ਮੈਂ ਜਦੋਂ ਪਿੰਡਾਂ 'ਚ ਮੇਰੇ ਕੋਲੇ ਬੀਬੀਆਂ ਆਈਆਂ ਕਈ ਬੀਬੀਆਂ ਮਿਲ ਲਈਆਂ ਸਾਰਿਆਂ ਨੂੰ ਬਿਲ ਆਉਣ ਲੱਗ ਗਿਆ ਕਿਆ ਲੱਗ ਗਿਆ ਤੁਹਾਨੂੰ ਤੇ ਬਾਪੂ ਬਾਦਲ ਦੇ ਟਾਈਮ ਨਾ ਇਤੇ ਕੋਈ 600 ਯੂਨਿਟ ਦੇਖਦਾ ਸੀ ਨਾ ਕੋਈ 800 ਯੂਨਿਟ ਦੇਖਦਾ ਸੀ ਕੋਡੇ ਕੋਈ ਪੁੱਛਦਾ ਸੀ ਕਿਤੇ ਅੱਜ ਨਸ਼ਿਆਂ ਨੇ ਤਬਾਹ ਕਰਤਾ ਪੰਜਾਬ ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ ਜਿਹੜੇ ਇਹਨਾਂ ਦੇ ਲੀਡਰ ਹੈ ਤੇ ਇਹਨਾਂ ਦੇ ਜਿਹੜੇ ਐਮਐਲਏ ਹੈ ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬਣ ਲਿਆ ਇੱਕ ਇੱਕ ਐਮਐਲਏ 5 5 7 7 ਲੱਖ ਰੁਪਇਆ ਮਹੀਨੇ ਦੇਉ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਿ ਦਿੱਤਾ ਕਿਉਂਕਿ ਇਹਨਾਂ ਦੀ ਸਰਕਾਰ ਹੈ ਥਾਣੇਦਾਰਾਂ ਨੂੰ ਕਹਿੰਦਾ ਡੀਐਸਪੀ ਨੂੰ ਕਹਿੰਦਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ ਤੇ ਹੁਣ ਤੁਸੀਂ ਦੇਖੋ ਘਰ ਘਰ ਨਸ਼ਾ ਹੋ ਗਿਆ ਤੁਸੀਂ ਦੇਖੋ ਕਿੰਨੇ ਨੌਜਵਾਨ ਮਾਰੇ ਗਏ ਐ ਆਪਣੀ ਜਵਾਨੀ ਤਬਾਹ ਹੋ ਰਹੀ ਐ ਇਸ ਆਮ ਆਦਮੀ ਝਾੜੂ ਵਾਲੀ ਪਾਰਟੀ ਦੇ ਕਰਤੂਤਾ ਕਰਕੇ ਇਸ ਕਰਕੇ ਅੱਜ بڑا ਇਤਿਹਾਸਕ ਦਿਨ ਐ ਅਪਵਿੱਤਰ ਜਗ੍ਹਾ ਇੱਥੇ ਮਾਏ ਭਾਗੋ ਜੀ ਦੀ ਇਤਿਹਾਸ ਪਰੇ ਤੁਸੀਂ ਜਾਣਦੇ ਹੋ ਮੈਥੋਂ ਪਹਿਲੇ ਮਾਦਾ ਭਾਗਪੁਰ ਦਾ ਕੀ ਇਤਿਹਾਸ ਸੀ ਕਿਵੇਂ ਉਹਨਾਂ ਨੇ ਵਦਾਵਾ ਪੜਵਾਇਆ ਕਿਵੇਂ ਸਿੰਘਾਂ ਨੂੰ ਮਾਫੀ ਦਵਾਈ ਮੈਂ ਬੇਨਤੀ ਕਰਦਾ ਤੁਸੀਂ ਸਾਰੇ ਮਾਦਾ ਭਾਗਪੁਰ ਦੇ ਵਾਰਿਸ ਹੋ ਆਪਾਂ ਪੰਜਾਬ ਨੂੰ ਬਚਾਉਣਾ ਹੈ ਅੱਛਾ ਪੰਜਾਬ ਨੂੰ ਵਾਪਸ ਸਹੀ ਲੀਹਾਂ ਤੇ ਲੈ ਕੇ ਆਉਣਾ ਹੈ ਆਪਾਂ ਪੰਜਾਬ 'ਚ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਤੇ ਆਪਣੀ ਪਾਰਟੀ ਆਪਣੀ ਫੌਜ ਸ੍ਰੋਮਣੀ ਅਕਾਲੀ ਦਲ ਪੰਥ ਦੀ ਨਮੈਂਦਾ ਜਥੇਬੰਦੀ ਖਾਲਸਾ ਪੰਥ ਦੀ ਨਮੈਂਦੀ ਪੰਜਾਬ ਦੀ ਜਥੇਬੰਦੀ ਸ੍ਰੋਮਣੀ ਅਕਾਲੀ ਦਲ ਨੂੰ ਵਾਪਸ ਤਗੜਾ ਕਰੋ ਤੇ ਇਹ ਝਾੜੂ ਵਾਲਿਆਂ ਨੂੰ ਤੇ ਇਹ ਕਾਂਗਰਸੀਆਂ ਨੂੰ ਫਿਰ ਭਜਾਓ ਤਾਂ ਹੀ ਪੰਜਾਬ ਬਚ ਸਕਦਾ ਤੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਮੈਂ ਜਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਇੱਥੇ ਆਏ ਹੋ ਮੈਂ ਇਨਾ ਕਹਿਣਾ ਚਾਹਣਾ ਤੁਸੀਂ ਵਾਪਸ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਂਗੇ ਫਿਰ ਤੋਂ ਤੁਹਾਡੇ ਘਰਾਂ ਚ ਆਟਾ ਦਾਲ ਫਿਰ ਤੋਂ ਭੇਜਾਂਗੇ ਜਿਹੜਾ 1000 ਰੁਪਿਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਦਾ ਕੀਤਾ ਸੀ ਜੇ ਝਾੜੂ ਵਾਲੇ ਤੁਹਾਡੇ ਪਿੰਡਾਂ ਚ ਆਏ ਉਹਨਾਂ ਨੂੰ ਕਹੋ ਪਹਿਲੇ 24000 ਦਿਓ ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ ਜਦੋਂ ਬਾਦਲ ਸਾਹਿਬ ਦੀ ਸ਼ੋਮਨੀ ਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਊਗੀ ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅੱਜ ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਨੇ ਕਰਦੇ ਆਂ ਸ਼ਗਨ ਸਕੀਮ ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ ਚਾਲੂ ਕੀਤੀ ਜਾਊਗੀ ਪੈਨਸ਼ਨ ਮਾਦਾ ਨੂੰ 2500 ਰੁਪਿਆ ਵੀ ਨਾ ਚਾਲੂ ਕੀਤਾ ਜਾਊਗਾ ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ ਹੁਣ ਜਿੰਨੇ ਵੀ ਅਸੀਂ ਚਾਹੋਣੇ ਆ ਕੀ ਬੀਬੀਆਂ ਸਿਆਸਤ ਵਿੱਚ ਆਉਣ ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ ਮਿਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ 50% ਸੀਟਾਂ ਉਹ ਬੀਪੀਆਂ ਵਾਸਤੇ ਰੱਖੀਆਂ ਜਾਣਗੀਆਂ ਬੋਲੇ કોਨਾਂ 33% ਸੀਟਾਂ ਬੀਪੀਆਂ ਵਾਸਤੇ ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ ਅਸੀਂ ਵਾਅਦਾ ਕਰਦੇ ਹਾਂ ਜਦੋਂ ਆਪਣੀ ਸਰਕਾਰ ਆਈ 50% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਅੱਜ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ